ਕੱਚਾ ਪਿਆਜ਼ ਕਹਿ ਦਿੰਦੇ ਜਾਂ ਹਰਾ ਪਿਆਜ਼ ਕਹਿ ਦਿੰਦੇ, ਇਹ ਹਾਈਬ੍ਰਿਡ 'ਚ ਵੈਰਾਈਟੀਆਂ ਹੁੰਦੀਆਂ ਸਾਰੀਆਂ, ਹਨਾ। ਇਹ ਬਹੁਤ ਜਲਦੀ ਤਿਆਰ ਹੋ ਕੇ ਤੇ ਹਰੇ ਪਿਆਜ਼ ਵੇਚਣ, ਜਾਣੀ ਕਿ ਹਰਾ, ਜਿਹਨੇ ਹਰਾ ਪਿਆਜ਼ ਪੱਟ ਕੇ ਵੇਚਣਾ, ਉਹਦੇ ਵਾਸਤੇ ਬਹੁਤ ਬਹੁਤ ਜਲਦੀ ਇਹ ਇਹ ਸਮਝ ਲਓ ਪੰਜਾਹ ਕੁ ਦਿਨਾਂ 'ਚ ਹੀ ਤਿਆਰ ਹੋ ਜਾਂਦੇ ਆ, ਹਨਾ। ਜਿਵੇਂ ਦੂਜਾ ਤਾਂ ਤਿੰਨ ਮਹੀਨੇ ਦਾ ਸਮਾਂ ਲਏਗਾ ਨਾ, ਤੇ ਇਹ ਇਹ ਸਮਝ ਲਓ ਪੰਜਾਹ ਕੁ ਦਿਨਾਂ 'ਚ ਹੀ ਤਿਆਰ ਹੋ ਕੇ ਤੇ ਤੁਹਾਡਾ ਮੰਡੀ ਦੇ ਵਿੱਚ ਸੇਲ ਹੋ ਜਾਂਦਾ, ਹਨਾ।
ਅੱਛਾ ਬਾਈ।
ਤੇ ਜਿਹੜਾ ਪੱਕਾ ਪਿਆਜ਼ ਆ, ਪੱਕਾ ਜਿਹੜਾ ਪਕਾਵਾਂ ਕਹਿ ਦਿੰਦੇ ਆ, ਉਹ ਹੁੰਦਾ ਵੀ ਜਿਵੇਂ ਆਪਣੀ ਦੇਸੀ ਵੈਰਾਈਟੀਆਂ ਆ ਜਾਂਦੀਆਂ, ਪੰਜਾਬ ਨਰੋਆ ਆ ਜਾਂਦੀ ਹੈ, ਐਲ ਅਠਾਈ ਆ ਜਾਂਦੀ ਹੈ ਨਾ। ਇਸ ਵਾਰ ਮੈਂ ਇੱਕ ਦੀ ਸਪੈਸ਼ਲ ਵੈਰਾਈਟੀ ਪੂਨੇ ਤੋਂ ਵੀ ਲੈ ਕੇ ਆਇਆ। ਮੈਂ ਸਟ੍ਰਾਬੇਰੀ ਦੇ ਪਲਾਂਟ ਲੈਣ ਗਿਆ ਸੀਗਾ ਤੇ ਉੱਥੇ ਮੈਨੂੰ ਬੜਾ ਅੱਛਾ ਲੱਗਿਆ ਉਹਨਾਂ ਦਾ, ਤੇ ਉਹਨਾਂ ਦਾ ਰੱਖਣ ਦਾ ਢੰਗ ਵੀ ਬੜਾ ਅੱਛਾ ਲੱਗਾ। ਮੈਂ ਉਹ ਉਹ ਵੀ ਐਤਕੀ ਸਾਰੇ ਦਰ ਲੋਕਾਂ ਨੂੰ ਦੱਸੂਗਾ ਵੀ ਇਸ ਤਰ੍ਹਾਂ ਪਿਆਜ਼ ਵੀ ਰੱਖਿਆ ਜਾ ਸਕਦਾ। ਅਸੀਂ ਕੋਈ ਜਾਲੀ ਬਣਾਈ ਜਾਂਦਾ, ਕੋਈ ਕਿਸ ਤਰ੍ਹਾਂ ਰੱਖੀ ਜਾਂਦਾ, ਜਿਹੜੇ ਘਰੇਲੂ ਪਿਆਜ਼ ਰੱਖਣਾ ਨਾ, ਉਹਨਾਂ ਦਾ ਇੱਕ ਵੱਖਰਾ ਹੀ ਢੰਗ ਸੀਗਾ। ਉਹ ਨਾ ਜਿਵੇਂ ਆਪਾਂ ਲਸਣ ਦੀਆਂ ਗੰਢੀਆਂ ਗੁੱਟੀਆਂ ਬੰਨ੍ਹ ਕੇ ਤੇ ਉਹ ਉਹਨਾਂ ਦੇ ਰੱਸਾ ਕਿਸੇ ਆਪਣੇ ਬਰਾਂਡੇ ਦੇ ਵਿੱਚ ਰੱਸੇ ਬੰਨ੍ਹ ਕੇ ਉੱਪਰ ਲਟਕਾਇਆ ਹੋਇਆ ਸੀਗਾ। ਉਹ ਬੜਾ ਵਧੀਆ ਤਰੀਕਾ ਲੱਗਿਆ ਮੈਨੂੰ ਉਹਨਾਂ ਦਾ। ਨਾ ਤੁਸੀਂ ਪਿਆਜ਼ ਇੱਕ ਵਾਰੀ ਪੱਟਿਆ ਤੇ ਰੱਖਿਆ, ਨਾ ਹਿਲਾਉਣਾ, ਨਾ ਕਰਨਾ, ਨਾ ਦੂਰੀ ਯਾਰ ਕੁਛ ਵੀ ਕਰਨਾ। ਹੁਣ ਤੁਸੀਂ ਇੱਕ ਗੁੱਟੀ ਲਾਓ ਤੇ ਚੱਕ ਚੁੱਪ ਕਰਕੇ ਆਪਦੀ ਵਰਤ ਲਓ, ਦੂਜੀ ਲਾ ਲਓ ਮੁੜ ਕੇ। ਉਹ ਬਹੁਤ ਵਧੀਆ ਢੰਗ ਲੱਗਿਆ ਮੈਨੂੰ। ਤੇ ਇਹ ਪਹਿਲੀ ਗੱਲ ਤਾਂ ਵਾਹਣ ਪੂਰਾ ਸੁੱਕਾ ਹੋਣਾ ਚਾਹੀਦਾ ਤੇ ਉਹਨੂੰ ਚੰਗੀ ਤਰ੍ਹਾਂ ਰੋਟਾਵੇਟਰ ਮਾਰ ਕੇ ਦੋ ਤਿੰਨ ਵਾਰੀ, ਹੈ ਨਾ, ਪੂਰਾ ਭੁਰਭੁਰਾ ਬਣਾਉਣਾ ਚਾਹੀਦਾ।
ਬਾਈ ਉਹ ਲੌ
ਪੰਜ ਤੋਂ ਛੇ ਟਰਾਲੀਆਂ ਤਕਰੀਬਨ ਉਹਨੂੰ ਰੂੜੀ ਦੀ, ਰੂੜੀ ਖਾਦ ਜੇ ਚੰਗੀ ਪੁਰਾਣੀ ਰੂੜੀ ਖਾਦ ਹੈ, ਉਹ ਪਾ ਦੇਣੀ ਚਾਹੀਦੀ ਹੈ ਨਾ। ਇਹਦੇ ਵਿੱਚ ਸੌ ਕਿੱਲੋ ਮੈਂ ਸੁਪਰ, ਜਿਹੜੀ ਸੁਪਰ ਫਾਸਫੇਟ ਹੁੰਦੀ ਹੈ, ਉਹ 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 ਵੀ ਉਹ ਜ਼ਰੂਰੀ ਹੈ ਨਾ। ਇੱਕ ਗੱਟਾ ਜਿਹੜਾ ਕਿੱਲੇ ਦਾ ਉਹ ਡੀ ਏ ਪੀ ਦਾ ਵੀ ਜ਼ਰੂਰੀ ਹੈ, ਤੇ ਪੰਜਾਹ ਕਿੱਲੋ ਇੱਕ ਇੱਕ ਗੱਟਾ ਪੋਟਾਸ਼ ਦਾ ਇੱਕ ਏਕੜ ਦੇ ਵਿੱਚ। ਇੰਨੀ ਕੁ ਖਾਦ ਜੇ ਤੁਸੀਂ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਲਾਓਗੇ ਤਾਂ ਮੈਨੂੰ ਲੱਗਦਾ ਵੀ ਕਿਸੇ ਉਹ ਤੁਹਾਡਾ ਪਿਆਜ਼ 'ਚ ਕਿਸੇ ਗੱਲ ਦੀ ਕਮੀ ਨਹੀਂ ਰਹੂਗੀ। ਦੇਸੀ ਪਿਆਜ਼ ਆ ਤਕਰੀਬਨ ਵੀਹ ਤਰੀਕ ਤੋਂ ਸਟਾਰਟ ਕਰ ਰਹੇ ਹਾਂ, ਤੇ ਜਿਹੜਾ ਹਾਈਬ੍ਰਿਡ ਪਿਆਜ਼ ਹੈ ਉਹਦੀ ਪਨੀਰੀ ਹੁਣ ਚੱਲ ਰਹੀ ਹੈ।
ਠੀਕ ਹੈ।